PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ, ਕਿਉਂਕਿ Shiromani Akali Dal ਨੇ ਅੱਜ ਖਾਲਸਾ ਸਿਰਜਣਾ ਦਿਵਸ ਮੌਕੇ ਅੱਜ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ। ਜੀ ਹਾਂ, 7 ਲੋਕਾਂ ਦੇ ਨਾਮ ਅਕਾਲੀ ਦਲ ਨੇ ਐਲਾਨ ਕਰ ਦਿੱਤੇ ਨੇ, ਜਿਨ੍ਹਾਂ ਦੇ ਵਿੱਚੋਂ 5 ਲੀਡਰ ਜਿਹੜੇ ਨੇ ਜੋ ਪਹਿਲਾਂ ਵੀ ਸਿਆਸਤ ਵਿੱਚ ਰਹਿ ਚੁੱਕੇ ਨੇ, ਦੋ ਨਵੇਂ ਨਾਮ ਨੇ। ਤਾਂ ਮੈਂ ਇੱਕ ਇੱਕ ਕਰਕੇ ਸਭ ਤੋਂ ਪਹਿਲਾਂ ਸਭ ਦਾ ਨਾਮ ਪੜ੍ਹਦਾ ਜਿਨ੍ਹਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਗੁਰਦਾਸਪੁਰ ਤੋਂ ਉਮੀਦਵਾਰ ਬਣਾਇਆ ਸ਼੍ਰੋਮਣੀ ਅਕਾਲੀ ਦਲ ਨੇ। ਦੂਜੇ ਨੰਬਰ ਤੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਬਣਾਏ ਗਏ ਨੇ। ਤੀਜੇ ਨੰਬਰ ਤੇ ਨੇ ਐਨਕੇ ਸ਼ਰਮਾ, ਜੋ ਕਿ ਵਿਧਾਇਕ ਵੀ ਰਹਿ ਚੁੱਕੇ ਨੇ ਐਨਕੇ ਸ਼ਰਮਾ, ਤੇ ਹੁਣ ਉਹਨਾਂ ਨੂੰ ਪਟਿਆਲਾ ਤੋਂ ਖੜਾਇਆ ਗਿਆ ਹੈ, ਉਮੀਦਵਾਰ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ। ਤੇ ਚੌਥੇ ਨੰਬਰ ਤੇ ਨੇ ਅਨਿਲ ਜੋਸ਼ੀ, ਅੰਮ੍ਰਿਤਸਰ ਤੋਂ ਇਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਪੰਜਵੇਂ ਨੰਬਰ ਤੇ ਬਿਕਰਮਜੀਤ ਸਿੰਘ ਖਾਲਸਾ, ਜੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਣਾਏ ਗਏ ਨੇ। ਨੰਬਰ 6 ਤੇ ਨੇ ਰਾਜਵਿੰਦਰ ਸਿੰਘ, ਜੋ ਕਿ ਫਰੀਦਕੋਟ ਤੋਂ ਉਮੀਦਵਾਰ ਬਣਾਏ ਗਏ ਨੇ, ਤੇ ਨੰਬਰ 7 ਤੇ ਨੇ ਇਕਬਾਲ ਸਿੰਘ ਝੁੰਦਾ, ਜੋ ਕਿ ਸੰਗਰੂਰ ਤੋਂ ਬਣਾਏ ਗਏ ਨੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ। ਤਾਂ ਇਸ ਵੇਲੇ ਦੀ ਅਹਿਮ ਖਬਰ ਇਹੀ ਆ ਰਹੀ ਹੈ ਕਿ ਸਾਲ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ। 13 ਸੀਟਾਂ ਦੇ ਉੱਪਰ 7 ਸੀਟਾਂ ਦੇ ਉਮੀਦਵਾਰ ਐਲਾਨ ਕਰ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਨੇ। ਦਿਨ ਵੀ ਖਾਸ ਚੁਣਿਆ ਗਿਆ, ਵਿਸਾਖੀ ਵਾਲਾ ਦਿਨ, ਖਾਲਸਾ ਸਿਰਜਣਾ ਦਿਵਸ ਵਾਲਾ ਦਿਨ ਚੁਣਿਆ ਗਿਆ ਇਹਨਾਂ ਕੈਂਡੀਡੇਟਸ ਦੀ ਲਿਸਟ ਜਾਰੀ ਕਰਨ ਦੇ ਲਈ। ਤਾਂ ਸਭ ਤੋਂ ਪਹਿਲਾਂ ਅਹਿਮ ਗੱਲ ਇਹ ਹੈ ਕਿ ਇਹਨਾਂ ਸੱਤਾਂ ਦੇ ਵਿੱਚੋਂ ਜਿਹੜੇ 5 ਉਮੀਦਵਾਰ ਨੇ, ਉਹ ਕਦੇ ਨਾ ਕਦੇ ਸਿਆਸਤ ਵਿੱਚ ਰਹੇ ਨੇ, ਐਮਐਲਏ ਰਹਿ ਚੁੱਕੇ ਨੇ ਤੇ ਪ੍ਰੋਫੈਸਰ ਚੰਦੂ ਮਾਜਰਾ ਤਾਂ ਐਮਪੀ ਵੀ ਰਹਿ ਚੁੱਕੇ ਨੇ। ਯਾਨੀ ਕਿ 5 ਨਾਮ ਅਜਿਹੇ ਨੇ ਜਿਨ੍ਹਾਂ ਨੂੰ ਤਜਰਬਾ ਹੈ ਸਿਆਸਤ ਦਾ, ਤੇ ਦੋ ਨਵੇਂ ਨਾਮ ਸ਼੍ਰੋਮਣੀ ਅਕਾਲੀ ਦਲ ਨੇ ਇਸ ਪੂਰੇ ਲਿਸਟ ਵਿੱਚ ਸ਼ਾਮਲ ਕੀਤੇ ਨੇ। ਯਾਨੀ 7 ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਨੇ ਮੈਦਾਨ ਵਿੱਚ ਉਤਾਰ ਦਿੱਤੇ ਨੇ। ਯਾਨੀ ਕਿ ਅੱਜ ਇਹ ਉਮੀਦ ਲਗਾਈ ਜਾ ਰਹੀ ਸੀ ਕਿ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਲਿਸਟ ਜਾਰੀ ਕੀਤੀ ਜਾਏਗੀ ਜਿਸ 'ਚ ਸ਼ਾਇਦ ਦੋ ਕੁ ਨਾਮ ਹੋਣਗੇ, ਪਰ ਸਭ ਨੂੰ ਹੈਰਾਨ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਤੇ 7 ਲੋਕਾਂ ਦੇ ਨਾਮ ਐਲਾਨ ਦਿੱਤੇ ਨੇ। 13 ਸੀਟਾਂ ਦੇ ਵਿੱਚੋਂ 7 ਸੀਟਾਂ ਦੇ ਉਮੀਦਵਾਰ ਇਸ ਸਮੇਂ ਸਾਹਮਣੇ ਆ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਤਾਂ ਇਸ ਵੇਲੇ 6 ਸੀਟਾਂ ਬਾਕੀ ਨੇ ਜਿਨ੍ਹਾਂ ਦਾ ਉਮੀਦਵਾਰਾਂ ਦਾ ਐਲਾਨ ਹੋਣਾ ਬਾਕੀ ਹੈ। ਤਾਂ ਇਹਨਾਂ ਸੱਤਾਂ ਦੇ ਵਿੱਚੋਂ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਕਿਸੇ ਨੂੰ ਇਹ ਉਮੀਦ ਨਹੀਂ ਸੀ ਕਿ ਡਾਕਟਰ ਦਲਜੀਤ ਸਿੰਘ ਚੀਮਾ ਹੋਰੇ ਗੁਰਦਾਸਪੁਰ ਤੋਂ ਲੜਨਗੇ, ਤਾਂ ਉਹਨਾਂ ਨੂੰ ਗੁਰਦਾਸਪੁਰ ਤੋਂ ਕੈਂਡੀਡੇਟ ਬਣਾਇਆ ਸ਼੍ਰੋਮਣੀ ਅਕਾਲੀ ਦਲ ਨੇ। ਦਿਨੇਸ਼ ਬੱਬੂ ਬੀਜੇਪੀ ਵੱਲੋਂ ਉੱਥੋਂ ਉਮੀਦਵਾਰ ਬਣਾਏ ਗਏ ਨੇ। ਯਾਨੀ ਕਿ ਦੋ ਪਾਰਟੀਆਂ ਨੇ, ਬੀਜੇਪੀ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪੋ ਆਪਣੇ ਕੈਂਡੀਡੇਟ ਗੁਰਦਾਸਪੁਰ ਦੀ ਸੀਟ ਤੋਂ ਉਤਾਰ ਦਿੱਤੇ ਨੇ। ਇਸ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਉਮੀਦਵਾਰ ਬਣਾਇਆ ਗਿਆ ਹੈ। ਇਹ ਪਹਿਲਾਂ ਵੀ ਐਮਪੀ ਰਹਿ ਚੁੱਕੇ ਨੇ। ਐਨਕੇ ਸ਼ਰਮਾ ਨੂੰ ਪਟਿਆਲਾ ਤੋਂ ਉਮੀਦਵਾਰ ਬਣਾਇਆ ਗਿਆ। ਪਟਿਆਲਾ ਤੋਂ ਤੁਹਾਨੂੰ ਪਤਾ ਹੈ ਕਿ ਇਸ ਵੇਲੇ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਬੀਰ ਸਿੰਘ, ਜੋ ਕਿ ਐਮਐਲਏ ਵੀ ਨੇ, ਮੰਤਰੀ ਵੀ ਨੇ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਸੀ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦੇ ਖਿਲਾਫ ਐਨਕੇ ਸ਼ਰਮਾ ਨੂੰ ਉਤਾਰਿਆ ਹੈ। ਤੇ ਤੀਜੇ ਜੋ ਕੈਂਡੀਡੇਟ ਮਜ਼ਬੂਤ ਕੈਂਡੀਡੇਟ ਦੱਸੇ ਜਾਂਦੇ ਨੇ, ਉਹ ਨੇ ਬੀਜੇਪੀ ਵੱਲੋਂ ਪ੍ਰਨੀਤ ਕੌਰ, ਜੋ ਕਿ ਕੈਪਟਨ ਅਮਰਿੰਦਰ ਸਿੰਘ ਸਾਬਕਾ ਸੀਐਮ ਦੀ ਪਤਨੀ ਨੇ, ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਨੇ ਪ੍ਰਨੀਤ ਕੌਰ, ਤੇ ਉਹ ਪਹਿਲਾਂ ਵੀ ਕੇਂਦਰੀ ਰਾਜ ਮੰਤਰੀ ਰਹਿ ਚੁੱਕੇ ਨੇ ਤੇ ਹੁਣ ਉਹ ਮੌਜੂਦਾ ਐਮਪੀ ਵੀ ਨੇ ਪਟਿਆਲੇ ਤੋਂ। ਤਾਂ ਪਟਿਆਲੇ ਤੋਂ ਜੋ ਮੁਕਾਬਲਾ ਬਣੇਗਾ ਉਹ ਦਿਲਚਸਪ ਹੋਏਗਾ। ਤੇ ਇਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਤੋਂ ਬਣਾਇਆ ਗਿਆ ਉਮੀਦਵਾਰ ਅਨਿਲ ਜੋਸ਼ੀ ਹੋਰਾਂ ਨੂੰ। ਅਨਿਲ ਜੋਸ਼ੀ ਕੁਝ ਸਮਾਂ ਪਹਿਲਾਂ ਬੀਜੇਪੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਸੀ ਤੇ ਇਹ ਕਿਹਾ ਜਾ ਰਿਹਾ ਸੀ ਕਿ ਉਹ ਅੰਮ੍ਰਿਤਸਰ ਤੋਂ ਸੰਭਾਵਿਤ ਉਮੀਦਵਾਰ ਹੋਣਗੇ, ਤੇ ਹੋਇਆ ਵੀ, ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਅੰਮ੍ਰਿਤਸਰ ਤੋਂ ਮੈਦਾਨ ਵਿੱਚ ਉਤਾਰ ਦਿੱਤਾ ਹੈ। ਬੀਜੇਪੀ ਵੱਲੋਂ ਉੱਥੇ ਬੀਜੇਪੀ ਵੱਲ ਨੇ ਆਪਣਾ ਉਮੀਦਵਾਰ ਬਣਾਇਆ, ਜੋ ਕਿ ਤਰਨਜੀਤ ਸੰਧੂ ਨੇ, ਜੋ ਕਿ ਅਮਰੀਕਾ ਦੇ ਵਿੱਚ ਭਾਰਤ ਵੱਲੋਂ ਅੰਬੈਸਡਰ ਰਹਿ ਚੁੱਕੇ ਨੇ, ਉਹ ਬੀਜੇਪੀ ਵੱਲੋਂ ਉੱਥੋਂ ਉਮੀਦਵਾਰ ਬਣਾਏ ਗਏ ਨੇ। ਅਨਿਲ ਜੋਸ਼ੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾਏ ਗਏ ਨੇ ਉਮੀਦਵਾਰ ਅੰਮ੍ਰਿਤਸਰ ਤੋਂ। ਇਸ ਤੋਂ ਬਾਅਦ ਬਿਕਰਮਜੀਤ ਸਿੰਘ ਖਾਲਸਾ ਨੂੰ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਐਲਾਨਿਆ ਗਿਆ ਤੇ ਆਮ ਆਦਮੀ ਪਾਰਟੀ ਵੱਲੋਂ ਉੱਥੇ ਗੁਰਪ੍ਰੀਤ ਸਿੰਘ ਜੀਪੀ ਨੂੰ ਪਹਿਲਾਂ ਤੋਂ ਐਲਾਨਿਆ ਜਾ ਚੁੱਕਿਆ ਹੈ, ਜੋ ਕਿ ਕੁਝ ਸਮਾਂ ਪਹਿਲਾਂ ਹੀ ਪਾਰਟੀ 'ਚ ਸ਼ਾਮਲ ਹੋਏ ਸੀ। ਇਸ ਤੋਂ ਬਾਅਦ ਫਰੀਦਕੋਟ ਤੋਂ ਰਾਜਵਿੰਦਰ ਸਿੰਘ ਹੋਰਾਂ ਨੂੰ ਮੈਦਾਨ 'ਚ ਉਤਾਰਿਆ ਗਿਆ। ਫਰੀਦਕੋਟ ਤੋਂ ਤੁਹਾਨੂੰ ਪਤਾ ਹੈ ਕਿ ਇਸ ਵੇਲੇ ਹੰਸਰਾਜ ਹੰਸ ਬੀਜੇਪੀ ਵੱਲੋਂ ਮੈਦਾਨ ਵਿੱਚ ਖੜੇ ਨੇ, ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਵੱਲੋਂ ਮੈਦਾਨ ਵਿੱਚ ਨੇ ਤੇ ਇਸ ਸਮੇਂ ਸਿਟਿੰਗ ਐਮਪੀ ਉੱਥੇ ਮੁਹੰਮਦ ਸਦੀਕ ਨੇ ਕਾਂਗਰਸ ਵੱਲੋਂ। ਯਾਨੀ ਇਹ ਤਿੰਨੇ ਕਲਾਕਾਰ, ਜੋ ਕਿ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਮੁਹੰਮਦ ਸਦੀਕ ਨੂੰ ਕਾਂਗਰਸ ਮੁੜ ਕੇ ਉਤਾਰ ਸਕਦੀ ਹੈ, ਪਰ ਇਹ ਪੱਕਾ ਨਹੀਂ ਹੈ। ਪਰ ਇਸ ਸਭ ਦੇ ਵਿਚਾਲੇ ਇਹਨਾਂ ਕਲਾਕਾਰਾਂ ਤੋਂ ਪਰੇ ਹਟ ਕੇ ਸ਼੍ਰੋਮਣੀ ਅਕਾਲੀ ਦਲ ਨੇ ਰਾਜਵਿੰਦਰ ਸਿੰਘ ਹੋਰਾਂ ਨੂੰ ਮੌਕਾ ਦਿੱਤਾ ਹੈ, ਜੋ ਕਿ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਜੁੜੇ ਰਹੇ ਸਰਦਾਰ ਗੁਰਦੇਵ ਸਿੰਘ ਬਾਦਲ ਹੋਰਾਂ ਦੇ ਪਰਿਵਾਰ ਚੋਂ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਨਾਮ ਹੈ ਰਾਜਵਿੰਦਰ ਸਿੰਘ। ਇਹਨਾਂ ਬਾਰੇ ਵੀ ਗੱਲ ਕਰਾਂਗੇ। ਇਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਸੰਗਰੂਰ ਦੀ ਸੀਟ ਤੋਂ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਉਤਾਰਿਆ ਗਿਆ, ਜੋ ਕਿ ਪਹਿਲਾਂ ਅਮਰਗੜ੍ਹ ਤੇ ਧੂਰੀ ਤੋਂ ਵਿਧਾਇਕ ਰਹਿ ਚੁੱਕੇ ਨੇ। ਇਹ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੂੰ ਪਾਰਟੀ ਸੰਗਰੂਰ ਤੋਂ ਉਤਾਰ ਸਕਦੀ ਹੈ, ਪਰ ਅਜਿਹਾ ਨਹੀਂ ਹੋਇਆ। ਪਾਰਟੀ ਦੇ ਮਨ ਵਿੱਚ ਕੀ ਹੈ, ਪਾਰਟੀ ਦੀ ਪਲਾਨਿੰਗ ਕੀ ਹੈ, ਇਹ ਬਾਅਦ ਚੋਂ ਪਤਾ ਲੱਗੇਗਾ। ਪਰ ਇਸ ਵੇਲੇ ਸਭ ਨੂੰ ਹੈਰਾਨ ਕਰਨ ਵਾਲਾ ਇਹ ਫੈਸਲਾ ਸਾਹਮਣੇ ਆਇਆ, ਜੋ ਲਿਸਟ ਦੇਖ ਕੇ ਲੋਕ ਦੇਖ ਰਹੇ ਨੇ, ਕਿ ਉਹ ਇਹ ਹੈ ਕਿ ਸੰਗਰੂਰ ਤੋਂ ਇਸ ਸਮੇਂ ਇਕਬਾਲ ਸਿੰਘ ਝੁੰਦਾ ਨੂੰ ਐਮਪੀ ਦੇ ਲਈ ਉਮੀਦਵਾਰ ਬਣਾਇਆ ਗਿਆ ਹੈ ਲੋਕ ਸਭਾ ਚੋਣਾਂ ਦੇ ਲਈ। ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਚਰਚਾ ਦੇ ਵਿੱਚ ਸੀ, ਪਰ ਪਰਮਿੰਦਰ ਸਿੰਘ ਢੀਂਡਸਾ ਅਗਲੀਆਂ ਆਉਣ ਵਾਲੇ 6 ਜਿਹੜੀ ਲਿਸਟ ਹੋਏਗੀ 6 ਉਮੀਦਵਾਰਾਂ ਦੀ, ਉਸ ਦੇ ਵਿੱਚ ਕਿੱਥੇ ਹੋਣਗੇ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ 7 ਸੀਟਾਂ ਦੇ ਉੱਪਰ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਸਭ ਨੂੰ ਝਟਕਾ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਨੇ, ਕਿਉਂਕਿ ਇਹ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਕੈਂਡੀਡੇਟ ਦੀ ਜੋ ਲਿਸਟ ਹੋਏਗੀ ਉਹ ਲਿਸਟ ਬਾਅਦ ਚੋਂ ਐਲਾਨੀ ਜਾਏਗੀ, ਪਰ ਅਚਾਨਕ ਸ਼੍ਰੋਮਣੀ ਅਕਾਲੀ ਦਲ ਨੇ 7 ਲੋਕਾਂ ਨੂੰ ਸੀਟਾਂ ਤੇ ਉਤਾਰ ਦਿੱਤਾ ਤੇ ਉਸ ਤੋਂ ਬਾਅਦ ਹੁਣ ਚਰਚਾ ਛਿੜ ਗਈ ਹੈ। ਤੇ ਇਸੇ ਦੇ ਨਾਲ ਹੀ ਪੰਜਾਬ ਦੀ ਸਿਆਸਤ ਵਿੱਚ ਕੈਂਡੀਡੇਟਸ ਆਪਣੀ ਤਿਆਰੀਆਂ ਲੈ ਕੇ ਉਤਰਨਗੇ, ਲੋਕਾਂ ਦੇ ਵਿੱਚ ਜਾਣਗੇ, ਆਪੋ ਆਪਣੇ ਏਜੰਡੇ ਦੱਸਣਗੇ। ਤਾਂ ਅਹਿਮ ਗੱਲ ਇਹ ਹੈ ਕਿ ਇਸ ਸਮੇਂ ਦੀ ਵੱਡੀ ਖਬਰ ਇਹ ਹੈ ਕਿ ਗੁਰਦਾਸਪੁਰ, ਅਨੰਦਪੁਰ ਸਾਹਿਬ, ਪਟਿਆਲਾ, ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ ਤੇ ਫਰੀਦਕੋਟ ਤੇ ਉਸ ਤੋਂ ਬਾਅਦ ਸੰਗਰੂਰ, ਇਹਨਾਂ 7 ਸੀਟਾਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਆਪੋ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ। ਮੇਰੇ ਨਾਲ ਫੋਨ ਲਾਈਨ ਤੇ PTC News ਦੇ ਸੰਪਾਦਕ ਹਰਪ੍ਰੀਤ ਸਿੰਘ ਜੀ ਫੋਨ ਲਾਈਨ ਤੇ ਮੌਜੂਦ ਨੇ। ਹਰਪ੍ਰੀਤ ਜੀ, ਸਭ ਤੋਂ ਅਹਿਮ ਗੱਲ ਇਹ ਹੈ ਕਿ 2 ਸੀਟਾਂ ਤੋਂ ਲੋਕ ਹੈਰਾਨ ਨੇ ਇਸ ਲਿਸਟ ਨੂੰ ਦੇਖ ਕੇ। ਪਹਿਲੀ ਸੀਟ ਇਹ ਹੈ ਕਿ ਫਰੀਦਕੋਟ ਤੋਂ ਜਿੱਥੇ ਕਲਾਕਾਰ ਵਰਸਸ ਕਲਾਕਾਰ ਹੋ ਰਹੀ ਸੀ, ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਰਾਜਵਿੰਦਰ ਸਿੰਘ ਹੋਰਾਂ ਨੂੰ ਮੈਦਾਨ 'ਚ ਉਤਾਰਿਆ ਤੇ ਉਸ ਤੋਂ ਬਾਅਦ ਉਤਾਰਿਆ ਇਹਨਾਂ ਨੂੰ ਦੂਜੀ ਸੀਟ ਤੋਂ, ਜੋ ਕਿ ਸੰਗਰੂਰ ਦੀ ਸੀਟ ਕਹੀ ਜਾ ਰਹੀ ਹੈ, ਇਕਬਾਲ ਸਿੰਘ ਝੁੰਦਾ ਹੋਰਾਂ ਨੂੰ। ਉੱਥੇ ਇਹ ਕਿਹਾ ਜਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਉਤਾਰਿਆ ਜਾਏਗਾ। ਇਹ ਦੋ ਜਿਹੜੀ ਲਿਸਟ ਦੇ ਵਿੱਚ ਦੋ ਨਾਮ ਨੇ, ਇਹ ਲੋਕਾਂ ਨੂੰ ਹੈਰਾਨ ਕਰ ਰਹੇ ਨੇ।
ਬਿਲਕੁਲ, ਦੇਖੋ, ਹਰ ਪਾਰਟੀ ਆਪਣਾ ਅੰਦਰੂਨੀ ਸਰਵੇ ਜ਼ਰੂਰ ਕਰਾਉਂਦੀ ਹੈ। ਅਕਾਲੀ ਦਲ ਦਾ ਇਹ ਦਾਅਵਾ ਹੈ ਕਿ ਜਿਹੜੀਆਂ ਵੀ ਟਿਕਟਾਂ ਅਸੀਂ ਅਨਾਉਂਸ ਕੀਤੀਆਂ, ਇਹ ਸਾਰੀਆਂ ਟਿਕਟਾਂ ਅੰਦਰੂਨੀ ਅਸੀਂ ਸਰਵੇ ਕਰਾਇਆ ਉਸ ਤੋਂ ਬਾਅਦ ਕੀਤੀਆਂ। ਆਪਾਂ ਇੱਕ ਇੱਕ ਕਰਕੇ ਸਾਰੀਆਂ ਸੀਟਾਂ ਦੀ ਗੱਲਬਾਤ ਕਰ ਲੈਂਦੇ ਹਾਂ। ਫਰੀਦਕੋਟ ਤੁਹਾਨੂੰ ਪਤਾ ਬੜੀ ਅਹਿਮ ਸੀਟ ਹੈ ਮਾਲਵੇ ਦੀ, ਔਰ ਜੋ ਜਿਸ ਨੂੰ ਉਤਾਰਿਆ ਗਿਆ ਉਹ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਉਹਨਾਂ ਦੇ ਪਿਤਾ ਜੀ ਕੰਮ ਕਰ ਚੁੱਕੇ ਨੇ, ਗੁਰਦਾਸ ਬਾਦਲ ਉਹਨਾਂ ਦੇ ਬੇਟੇ ਨੇ। ਔਰ ਤੁਹਾਨੂੰ ਯਾਦ ਹੋਏਗਾ ਕਿ ਪ੍ਰਕਾਸ਼ ਸਿੰਘ ਬਾਦਲ ਬਾਰੇ ਇਹ ਗੱਲ ਬੜੀ ਖਾਸ ਕੀਤੀ ਜਾਂਦੀ ਹੈ ਕਿ ਉਹ ਆਪਣੇ ਨੇੜੇ ਤੇੜੇ ਰਹਿਣ ਵਾਲੇ ਬੰਦਿਆਂ ਦਾ ਵੀ ਬੜਾ ਧਿਆਨ ਰੱਖਦੇ ਸੀਗੇ। ਗੁਰਦਾਸ ਬਾਦਲ ਐਮਐਲਏ ਵੀ ਬਣੇ ਔਰ ਹਾਲਾਂਕਿ ਇਹ ਵੀ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਇੱਥੇ ਸ਼ਾਇਦ ਕੋਈ ਇਹ ਕਲਾਕਾਰ ਹੀ ਉਤਾਰਿਆ ਜਾ ਸਕਦਾ ਹੈ ਇਹਨਾਂ ਦੇ ਮੁਕਾਬਲੇ ਦੇ ਵਿੱਚ, ਬਾਦਲ ਫੈਮਿਲੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਐਵੇਂ ਦਾ ਕੋਈ ਕੈਂਡੀਡੇਟ ਲੱਭ ਰਹੇ ਨੇ। ਪਰ ਜਿਵੇਂ ਦਾ ਅਸੀਂ ਪਿਛੋਕੜ ਦੇਖ ਚੁੱਕੇ ਹਾਂ ਪੰਜਾਬ ਦੇ ਵਿੱਚ, ਕਲਾਕਾਰਾਂ ਦਾ ਪਿਛੋਕੜ ਦੇਖ ਚੁੱਕੇ ਹਾਂ, ਉਸ ਗੱਲ ਨੂੰ ਮੈਨੂੰ ਲੱਗਦਾ ਕਿ ਸ਼ਾਇਦ ਪਾਰਟੀ ਨੇ ਧਿਆਨ ਦੇ ਵਿੱਚ ਰੱਖਿਆ, ਇਸੇ ਕਰਕੇ ਉਹਨਾਂ ਨੇ ਇੱਕ ਸੁਹਿਰਦ ਸਿਆਸਤਦਾਨ ਹੈ ਜਿਹੜਾ ਕਲਾਕਾਰਾਂ ਦੇ ਮੁਕਾਬਲੇ ਉਤਾਰਿਆ। ਹੁਣ ਇਹ ਫਰੀਦਕੋਟ ਦੀ ਜਨਤਾ ਕਲਾਕਾਰਾਂ ਨੂੰ ਪਸੰਦ ਕਰਦੀ ਹੈ ਜਾਂ ਸੁਹਿਰਦ ਸਿਆਸਤਦਾਨਾਂ ਨੂੰ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਹਾਂ, ਬਿਲਕੁਲ ਇਹ ਬੜੀ ਹੈਰਾਨ ਕਰ ਦੇਣ ਵਾਲੀ ਸੀਗੀ ਜਿਹੜੀ ਸੰਗਰੂਰ ਦੀ ਸੀਟ ਸੀਗੀ। ਸੰਗਰੂਰ ਦੀ ਸੀਟ ਤੋਂ ਇਹ ਲਗਭਗ ਤੈਅ ਮੰਨਿਆ ਜਾ ਰਿਹਾ ਸੀਗਾ ਕਿ ਜਦੋਂ ਟਕਸਾਲੀ ਅਕਾਲੀ ਘਰ ਵਾਪਸੀ ਕੀਤੀ ਸੀ ਇਹਨਾਂ ਨੇ ਆਪਣੀ ਪਾਰਟੀ ਨੂੰ ਤੋੜ ਕੇ, ਤਾਂ ਉਦੋਂ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਇਹ ਸਹਿਮਤੀ ਬਣੀ ਹੋਵੇ ਕਿ ਜਿਹੜਾ ਪਰਮਿੰਦਰ ਢੀਂਡਸਾ ਨੂੰ ਇੱਥੋਂ ਉਤਾਰਿਆ ਜਾਵੇ। ਪਰ ਜੋ ਦਾਅਵਾ ਕੀਤਾ ਜਾ ਰਿਹਾ ਕਿ ਪਾਰਟੀ ਨੇ ਆਪਣਾ ਅੰਦਰੂਨੀ ਸਰਵੇ ਕਰਾਇਆ, ਅੰਦਰੂਨੀ ਸਰਵੇ ਦੇ ਵਿੱਚ ਜਿਹੜੇ ਇਕਬਾਲ ਸਿੰਘ ਝੂੰਦਾ ਉਹ ਜ਼ਿਆਦਾ ਸਟਰੋਂਗ ਉੱਭਰ ਕੇ ਨਿਕਲੇ ਨੇ। ਇਸ ਕਰਕੇ ਹੋ ਸਕਦਾ ਕਿ ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਹੋਵੇ। ਤੁਹਾਨੂੰ ਯਾਦ ਹੈ ਕਿ ਝੂੰਦਾ ਕਮੇਟੀ ਵੀ ਇੱਕ ਬਣਾਈ ਗਈ ਸੀ, ਉਸ ਕਮੇਟੀ ਦੇ ਵਿੱਚ ਵੀ ਇਹ ਤੈਅ ਕੀਤਾ ਗਿਆ ਸੀਗਾ ਕਿ ਜਿਹਦੀ ਵੀ ਟਿਕਟ ਦੇਣੀ ਹੈ ਉਹ ਪੂਰੀ ਪੁੱਛ ਪੜਤਾਲ ਕਰਕੇ ਦੇਣੀ ਹੈ, ਇੱਕ ਫੈਮਿਲੀ ਦੇ ਵਿੱਚ ਇੱਕੋ ਟਿਕਟ ਦੇਣੀ ਹੈ। ਇਹ ਝੂੰਦਾ ਕਮੇਟੀ ਦੀਆਂ ਸਾਰੀਆਂ ਸਿਫਾਰਸ਼ਾਂ ਸੀਗੀਆਂ। ਇਸੇ ਕਰਕੇ ਮੈਨੂੰ ਲੱਗਦਾ ਕਿ ਉਸੇ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਕਬਾਲ ਸਿੰਘ ਝੂੰਦਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਜੀ, ਸਭ ਤੋਂ ਅਹਿਮ ਗੱਲ ਇਹ ਹੈ ਵੀ ਕਿ ਜਿਹੜੀ ਇੱਕ ਸੀਟ ਹੋਰ ਹੈ, ਇਹ ਹੈ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਵਿੱਚ ਦਿਨੇਸ਼ ਬੱਬੂ ਬੀਜੇਪੀ ਵੱਲੋਂ ਪਹਿਲਾਂ ਹੀ ਮੈਦਾਨ 'ਚ ਉਤਰ ਚੁੱਕੇ ਨੇ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਆਪਣੇ ਇਲਾਕੇ ਤੋਂ ਕੱਢ ਕੇ ਗੁਰਦਾਸਪੁਰ ਭੇਜਣਾ, ਮਾਝੇ 'ਚ ਭੇਜਣਾ, ਇਹ ਕਿਸ ਤਰ੍ਹਾਂ ਦੀ ਸਟ੍ਰੈਟਜੀ ਲੱਗਦੀ ਹੈ?
ਦੇਖੋ, ਗੁਰਦਾਸਪੁਰ ਹਮੇਸ਼ਾ ਹੀ ਬੀਜੇਪੀ ਦੇ ਹਿੱਸੇ ਆਂਦਾ ਰਿਹਾ। ਜਦੋਂ ਵੀ ਅਕਾਲੀ ਬੀਜੇਪੀ ਗੱਠਜੋੜ ਇਲੈਕਸ਼ਨ ਲੜਦਾ ਰਿਹਾ ਤਾਂ ਗੁਰਦਾਸਪੁਰ ਜਿਹੜਾ ਏਰੀਆ ਉਹ ਬੀਜੇਪੀ ਦੇ ਖਾਤੇ ਦੇ ਵਿੱਚ ਆਂਦਾ ਰਿਹਾ। ਇਸ ਕਰਕੇ ਉੱਥੇ ਐਡਾ ਰੌਲਾ ਅਕਾਲੀ ਦਲ ਦਾ ਨਹੀਂ ਸੀਗਾ, ਨਾ ਹੀ ਅਕਾਲੀ ਦਲ ਦਾ ਕੋਈ ਬਹੁਤ ਜ਼ਿਆਦਾ ਸਟਰੋਂਗ ਕੈਂਡੀਡੇਟ ਲੋਕਲ ਸੀਗਾ ਜਿਹੜਾ ਉੱਥੇ ਖੜਾ ਹੋ ਸਕਦਾ ਸੀਗਾ। ਡਾਕਟਰ ਚੀਮਾ ਜਿਹੜੇ ਨੇ ਉਹ ਹਿੰਦੂ ਸਿੱਖ ਭਾਈਚਾਰੇ ਦੇ ਮਤਲਬ ਏਕਤਾ ਦੇ ਪ੍ਰਤੀਕ ਮੰਨੇ ਜਾਂਦੇ ਨੇ ਕਿ ਇਹਨਾਂ ਦੀ ਸਾਰਿਆਂ ਨਾਲ ਬਣਦੀ ਹੈ। ਪੇਂਡੂ ਖੇਤਰਾਂ ਦੇ ਵਿੱਚ ਵੀ, ਸ਼ਹਿਰੀ ਖੇਤਰਾਂ ਦੇ ਵਿੱਚ ਵੀ ਹਿੰਦੂ ਵੋਟਾਂ ਨੂੰ ਖਾਸੇ ਪ੍ਰਭਾਵਿਤ ਕਰ ਸਕਦੇ ਨੇ। ਗੁਰਦਾਸਪੁਰ ਜਿਹੜਾ ਏਰੀਆ ਹੈਗਾ, ਗੁਰਦਾਸਪੁਰ ਜਿਹੜਾ 50-50 ਵਾਲਾ ਏਰੀਆ ਹੈਗਾ, ਉੱਥੇ ਹਿੰਦੂ ਵੋਟ ਵੱਡੀ ਹੈਗੀ ਹੈ, ਉੱਥੇ ਬਹੁਤ ਜ਼ਿਆਦਾ ਹਿੰਦੂ ਵੋਟ ਹੈਗੀ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੂੰ ਉੱਥੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਜੋ ਸੂਤਰ ਦੱਸਦੇ ਨੇ ਕਿ ਉਹਨਾਂ ਦਾ ਇੰਟਰਸਟ ਅਨੰਦਪੁਰ ਸਾਹਿਬ ਦੇ ਵਿੱਚ ਸੀਗਾ, ਪਰ ਅਨੰਦਪੁਰ ਸਾਹਿਬ ਦੇ ਵਿੱਚ ਪਹਿਲਾਂ ਹੀ ਪ੍ਰੋਮਿਸ ਹੈ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਉਹ ਚੰਦੂਮਾਜਰਾ ਸਾਹਿਬ ਨੂੰ ਕਰ ਚੁੱਕਿਆ ਸੀਗਾ, ਤੇ ਇਸ ਕਰਕੇ ਡਾਕਟਰ ਦਲਜੀਤ ਚੀਮਾ ਨੂੰ ਗੁਰਦਾਸਪੁਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਔਰ ਇਹ ਗੱਲ ਠੀਕ ਹੈ ਕਿ ਉੱਥੋਂ ਕਿਸ ਤਰ੍ਹਾਂ ਨਾਲ ਸਟ੍ਰੈਟਜੀ ਬਣਾਉਣਗੇ, ਕਿਵੇਂ, ਕਿਉਂਕਿ ਬਿਲਕੁਲ ਰਾਅ ਤੋਂ ਉਹਨਾਂ ਨੂੰ ਕੰਮ ਸ਼ੁਰੂ ਕਰਨਾ ਪਏਗਾ। ਡਾਕਟਰ ਚੀਮਾ ਹਮੇਸ਼ਾ ਹੀ ਸਰਗਰਮ ਰੋਪੜ, ਅਨੰਦਪੁਰ, ਨੰਗਲ, ਮੋਹਾਲੀ ਵਾਲੇ ਏਰੀਆ ਦੇ ਵਿੱਚ ਰਹੇ ਨੇ, ਪਰ ਉੱਥੋਂ ਥੋੜਾ ਜਿਹਾ ਉਹਨਾਂ ਨੂੰ ਰਾਅ ਤੋਂ ਸ਼ੁਰੂ ਕਰਨਾ ਪਏਗਾ। ਪਰ ਹਲੇ ਇੱਕ ਗੱਲ ਹੈਗੀ ਕਿ ਪੰਜਾਬ ਦੀ ਇਲੈਕਸ਼ਨ ਬਹੁਤ ਲਾਸਟ ਦੇ ਵਿੱਚ ਹੈ, ਹਲੇ ਟਾਈਮ ਹੈਗਾ ਤੇ ਹੋ ਸਕਦਾ ਕਿ ਪਾਰਟੀ ਨੇ ਕੁਝ ਸੋਚ ਸਮਝ ਕੇ ਦਿੱਤਾ ਹੋਵੇ।
ਗਰਾਊਂਡ ਵਰਕ ਲਈ ਟਾਈਮ ਹੈ ਉਹਨਾਂ ਕੋਲ। ਜੀ, ਹਰਪ੍ਰੀਤ ਜੀ, ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਕਿ ਪਟਿਆਲੇ ਦੀ ਸੀਟ ਦੀ ਗੱਲ ਕਰੀਏ ਜਾਂ ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰੀਏ, ਇੱਥੇ ਸ਼੍ਰੋਮਣੀ ਅਕਾਲੀ ਦਲ ਨੇ ਦੋ ਹਿੰਦੂ ਚਿਹਰੇ ਉਤਾਰੇ ਨੇ। ਇਹ ਬੜੀ ਇੰਟਰਸਟਿੰਗ ਗੱਲ ਆਪਣੇ ਆਪ 'ਚ। ਐਨਕੇ ਸ਼ਰਮਾ ਪਟਿਆਲੇ ਤੋਂ ਲੜ ਰਹੇ ਨੇ ਤੇ ਅਨਿਲ ਜੋਸ਼ੀ ਅੰਮ੍ਰਿਤਸਰ ਤੋਂ ਹੁਣ ਲੜਨਗੇ, ਤੇ ਇਹ ਕਿਸ ਤਰ੍ਹਾਂ ਦਾ ਸਿਆਸੀ ਸਮੀਕਰਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਦੇਖੋ, ਐਨਕੇ ਸ਼ਰਮਾ ਡੇਰਾਬੱਸੀ, ਜ਼ੀਰਕਪੁਰ, ਇਹਨਾਂ ਦਾ ਇਹਨਾਂ ਏਰੀਆਜ਼ ਦੇ ਵਿੱਚ ਖਾਸਾ ਆਧਾਰ ਰਿਹਾ ਔਰ ਪਿੱਛੇ ਜਿਹੇ ਇਹਨਾਂ ਦੀਆਂ ਸਰਗਰਮੀਆਂ ਪਟਿਆਲੇ ਦੇ ਵਿੱਚ ਵੀ ਬਹੁਤ ਦੇਖਣ ਨੂੰ ਮਿਲੀਆਂ ਔਰ ਦਾਅਵਾ ਵੀ ਕੀਤਾ ਜਾ ਰਿਹਾ ਕਿ ਐਨਕੇ ਸ਼ਰਮਾ ਨੂੰ ਟਿਕਟ ਅਨਾਉਂਸ ਕਰਨ ਤੋਂ ਪਹਿਲਾਂ ਪਟਿਆਲੇ ਦੇ ਜਿੰਨੀ ਅਕਾਲੀ ਲੀਡਰਸ਼ਿਪ ਸੀ, ਉਹਨਾਂ ਸਾਰਿਆਂ ਤੋਂ ਪੁੱਛਿਆ ਗਿਆ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ, ਉਹਨਾਂ ਤੋਂ ਪੁੱਛਿਆ ਗਿਆ ਕਿ ਕੋਈ ਹੋਰ ਚਾਹਵਾਨ ਹੈਗਾ ਲੜਨ ਦਾ ਇਲੈਕਸ਼ਨ ਤਾਂ ਠੀਕ ਹੈ, ਨਹੀਂ ਤਾਂ ਐਨਕੇ ਸ਼ਰਮਾ ਸਾਹਿਬ ਨੂੰ ਅਸੀਂ ਤਰਜੀਹ ਦਿਆਂਗੇ। ਤਾਂ ਸਰਬਸੰਮਤੀ ਦੇ ਨਾਲ ਜੋ ਦਾਅਵਾ ਕੀਤਾ ਜਾ ਰਿਹਾ ਕਿ ਐਨਕੇ ਸ਼ਰਮਾ ਦੇ ਨਾਮ ਨੂੰ ਪ੍ਰਵਾਨਗੀ ਮਿਲੀ, ਜਿਸ ਤੋਂ ਬਾਅਦ ਉਹਨਾਂ ਨੇ ਐਨਕੇ ਸ਼ਰਮਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਦੇਖੋ, ਇੱਥੇ ਸਮੀਕਰਨ ਪਟਿਆਲੇ ਦੇ ਬਿਲਕੁਲ ਵੱਖਰੇ ਨੇ। ਇੱਕ ਪਾਸੇ ਡਾਕਟਰ ਗਾਂਧੀ ਦੀ ਚਰਚਾ ਹੋ ਰਹੀ ਹੈ। ਜੇ ਡਾਕਟਰ ਗਾਂਧੀ ਨੂੰ ਚੋਣ ਮੈਦਾਨ ਦੇ ਵਿੱਚ ਕਾਂਗਰਸ ਉਤਾਰਦੀ ਹੈ ਤਾਂ ਕਾਂਗਰਸ ਯਕੀਨੀ ਤੌਰ ਤੇ ਉਹਨਾਂ ਦੇ ਵਿੱਚ ਦੋ ਧੜੇ ਖੜੇ ਹੋ ਜਾਣਗੇ, ਕਿਉਂਕਿ ਕੰਬੋਜ ਹੈਗੇ ਨੇ, ਹਰਦਿਆਲ ਕੰਬੋਜ, ਉਹਨਾਂ ਨੇ ਵੀ ਝੰਡਾ ਚੁੱਕ ਲਿਆ ਕਿ ਟਕਸਾਲੀ ਕਾਂਗਰਸੀ ਨੂੰ ਟਿਕਟ ਦਿਓ, ਨਹੀਂ ਤਾਂ ਪਾਰਟੀ ਨੂੰ ਨੁਕਸਾਨ ਹੋਏਗਾ। ਦੂਜੇ ਪਾਸੇ ਮਹਾਰਾਣੀ ਪਰਨੀਤ ਕੌਰ ਪਹਿਲੀ ਵਾਰੀ ਬੀਜੇਪੀ ਤੋਂ ਇਲੈਕਸ਼ਨ ਲੜਨ ਵਾਲੇ ਨੇ, ਉਹ ਜਦੋਂ ਉਹਨਾਂ ਨੇ ਕਾਂਗਰਸ ਛੱਡੀ ਤਾਂ ਉੱਥੇ ਵੀ ਦੋ ਫਾੜ ਹੋ ਗਈ। ਇਹ ਸਾਰੇ ਸਮੀਕਰਨਾਂ ਦੇ ਵਿੱਚੋਂ ਸ਼ਾਇਦ ਅਕਾਲੀ ਦਲ ਨੂੰ ਇਹ ਲੱਗਿਆ ਕਿ ਜਿਹੜਾ ਸ਼ਹਿਰੀ ਵੋਟਰ ਹੈ ਉਹ ਇਸ ਵਾਰ ਖਾਸਾ ਦੁਬਿਧਾ ਦੇ ਵਿੱਚ ਹੈਗਾ, ਤੇ ਸ਼ਹਿਰੀ ਵੋਟਰ ਪ੍ਰਭਾਵਿਤ ਹੋ ਕੇ ਸ਼ਾਇਦ ਹਿੰਦੂ ਜਿਹੜਾ ਉਮੀਦਵਾਰ ਹੈ ਉਹਨੂੰ ਵੋਟ ਪਾ ਸਕਦਾ, ਕਿਉਂਕਿ ਇੱਥੇ ਡਾਕਟਰ ਬਲਬੀਰ ਸਿੰਘ ਹੋਰਾਂ ਨੂੰ ਆਮ ਆਦਮੀ ਪਾਰਟੀ ਨੇ ਉਤਾਰਿਆ, ਕੈਬਨਿਟ ਵਜ਼ੀਰ ਨੇ, ਤੇ ਜੋ ਪਿਛਲੇ 1.5-2 ਸਾਲ ਦੇ ਵਿੱਚ ਕੰਮ ਹੋਇਆ, ਚੰਗਾ ਹੋਇਆ, ਮਾੜਾ ਹੋਇਆ, ਉਹ ਵੀ ਲੋਕਾਂ ਦੇ ਸਾਹਮਣੇ ਹੀ ਹੈ। ਸੋ ਇਹਨਾਂ ਗੱਲਾਂ ਨੂੰ ਸਾਰਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ, ਕਿਉਂਕਿ ਪਟਿਆਲਾ ਦਾ ਵੋਟਰ ਬਹੁਤ ਕਨਫਿਊਜ਼ਡ ਹੈ ਕਿ ਕਿਹਨੂੰ ਵੋਟ ਪਾਈ ਜਾਵੇ, ਉਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਮੈਨੂੰ ਲੱਗਦਾ ਕਿ ਐਨਕੇ ਸ਼ਰਮਾ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ।
ਜੀ, ਅੰਮ੍ਰਿਤਸਰ ਦੇ ਵਿੱਚ ਵੀ ਜੋ ਕਿਹਾ ਜਾ ਰਿਹਾ ਕਿ ਪੈਰਾਸ਼ੂਟ ਦੇ ਰਾਹੀਂ ਇੱਕ ਕੈਂਡੀਡੇਟ ਲਿਆਏ ਗਏ ਤਰਨਜੀਤ ਸੰਧੂ ਬੀਜੇਪੀ ਵੱਲੋਂ, ਅਮਰੀਕਾ 'ਚ ਰਹੇ ਨੇ ਜ਼ਿਆਦਾਤਰ ਸਮਾਂ ਤੇ ਦਿੱਲੀ ਦੇ ਵਿੱਚ ਰਹੇ ਨੇ ਅਫਸਰ ਬਣ ਕੇ, ਉਹਨਾਂ ਨੂੰ ਦੇ ਬਾਰੇ ਕਿਹਾ ਜਾ ਰਿਹਾ ਸੀ ਕਿ ਦੇਖੋ ਬਾਹਰੋਂ ਕੈਂਡੀਡੇਟ ਲਿਆ ਕੇ ਖੜਾਇਆ ਗਿਆ, ਤੇ ਇੱਥੇ ਅਕਾਲੀ ਦਲ ਨੇ ਇੱਕ ਦਾਅ ਖੇਡਿਆ ਕਿ ਲੋਕਲ ਕੈਂਡੀਡੇਟ ਅਨਿਲ ਜੋਸ਼ੀ ਨੂੰ ਉਤਾਰਿਆ ਜਾਵੇ ਤਾਂ ਕਿ ਫਾਇਦਾ ਹੋ ਸਕੇ।
ਦੇਖੋ, ਅਨਿਲ ਜੋਸ਼ੀ ਦਾ ਬੈਕਗ੍ਰਾਉਂਡ ਤੁਸੀਂ ਚੈੱਕ ਕਰੋਗੇ ਤਾਂ ਬੀਜੇਪੀ ਦੇ ਨਾਲ ਕਾਫੀ ਸਮਾਂ ਰਹੇ ਨੇ ਅਨਿਲ ਜੋਸ਼ੀ। ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਤਾਂ ਉਹਨਾਂ ਨੇ ਪਾਰਟੀ ਛੱਡ ਕੇ ਅਕਾਲੀ ਦਲ ਜੁਆਇਨ ਕੀਤਾ ਸੀਗਾ। ਅਨਿਲ ਜੋਸ਼ੀ ਦਾ ਅੰਮ੍ਰਿਤਸਰ ਦੇ ਵਿੱਚ ਖਾਸਾ ਪ੍ਰਭਾਵ ਹੈਗਾ ਔਰ ਵੱਡੀ ਗੱਲ ਇਹ ਹੈਗੀ ਹੈ ਕਿ ਜਿਹੜੇ ਅੰਮ੍ਰਿਤਸਰ ਦੇ ਪੇਂਡੂ ਏਰੀਏ ਨੇ, ਅਟਾਰੀ ਹੋ ਗਿਆ ਜਾਂ ਦੂਜੇ ਤੀਜੇ ਏਰੀਆ ਹੋ ਗਏ, ਉੱਥੇ ਬਿਕਰਮ ਮਜੀਠੀਆ ਦਾ ਬਹੁਤ ਪ੍ਰਭਾਵ ਹੈਗਾ। ਸੋ ਇਸ ਕਰਕੇ ਅਨਿਲ ਜੋਸ਼ੀ ਹਮੇਸ਼ਾ ਹੀ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਜੇ ਮੈਨੂੰ ਟਿਕਟ ਦੇਣੀ ਹੈ ਤਾਂ ਉਹ ਬਿਕਰਮ ਮਜੀਠੀਆ ਦੀ ਸਪੋਰਟ ਤੋਂ ਬਿਨਾਂ ਮੈਂ ਜਿੱਤ ਨਹੀਂ ਪਾਵਾਂਗਾ। ਦੂਜੇ ਪਾਸੇ ਬਿਕਰਮ ਮਜੀਠੀਆ ਨੇ ਵੀ ਹਮੇਸ਼ਾ ਹੀ ਇਹ ਕਿਹਾ, ਹਜੇ ਪਰਸੋਂ ਹੀ ਕਹਿ ਕੇ ਹਟੇ ਨੇ ਕਿ ਸਾਡੀ ਪਹਿਲੀ ਪਸੰਦ ਜਿਹੜੀ ਹੈ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਹੈ। ਸੋ ਇਹ ਵੀ ਲੋਕਾਂ ਨੂੰ ਬੜੀ ਹੈਰਾਨਗੀ ਹੋਏਗੀ ਸੁਣ ਕੇ ਕਿ ਅੰਮ੍ਰਿਤਸਰ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਵੱਧ ਹਿੰਦੂ ਵੋਟਰ ਨੇ। ਭਾਵੇਂ ਗੁਰੂ ਕੀ ਨਗਰੀ ਹੈ ਪਰ ਉੱਥੇ ਹਿੰਦੂ ਵੋਟਰ ਬਹੁਤ ਜ਼ਿਆਦਾ ਨੇ। ਸੋ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੈਨੂੰ ਲੱਗਦਾ ਅਨਿਲ ਜੋਸ਼ੀ ਦੇ ਉੱਤੇ ਦਾਅ ਖੇਡਿਆ। ਅਨਿਲ ਜੋਸ਼ੀ ਬੜੇ ਕਦਾਵਰ ਲੀਡਰ ਨੇ, ਪਾਕ ਸਾਫ ਉਹਨਾਂ ਦਾ ਦਾਮਨ ਹੈਗਾ, ਮੰਤਰੀ ਵੀ ਰਹੇ ਨੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੈਨੂੰ ਲੱਗਦਾ ਕਿ ਉਹ ਅਨਿਲ ਜੋਸ਼ੀ ਨੂੰ ਚੋਣ ਮੈਦਾਨ 'ਚ ਉਤਾਰਿਆ। ਹੁਣ ਇਹ ਦੇਖਣਾ ਇਹ ਹੋਏਗਾ ਕਿ ਜੇ ਬਿਕਰਮ ਮਜੀਠੀਆ ਨੂੰ ਟਿਕਟ ਮਿਲ ਜਾਂਦੀ ਹੈ, ਕਿਉਂਕਿ ਖਡੂਰ ਸਾਹਿਬ ਹਲੇ ਐਲਾਨਿਆ ਹੀ ਨਹੀਂ ਗਿਆ, ਜੇ ਖਡੂਰ ਸਾਹਿਬ ਤੋਂ ਟਿਕਟ ਮਿਲ ਜਾਂਦੀ ਹੈ ਤਾਂ ਫਿਰ ਥੋੜੀ ਕਨਫਿਊਜ਼ਨ ਜ਼ਰੂਰ ਹੋ ਸਕਦੀ ਹੈ ਅਨਿਲ ਜੋਸ਼ੀ ਨੂੰ।
ਜੀ, ਧੰਨਵਾਦ ਹਰਪ੍ਰੀਤ ਜੀ ਗੱਲਬਾਤ ਦੇ ਲਈ। ਤਾਂ ਇਹ ਇਸ ਵੇਲੇ ਦੀ ਅਹਿਮ ਖਬਰ ਤੁਸੀਂ ਹੁਣ ਦੇਖ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਸਿਆਸਤ ਵਿੱਚ ਸਭ ਨੂੰ ਹੈਰਾਨ ਕੀਤਾ, ਕਿਉਂਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਕੁਝ ਕੁ ਕੈਂਡੀਡੇਟ, ਇੱਕ ਜਾਂ ਦੋ ਕੈਂਡੀਡੇਟਸ ਦਾ ਨਾਮ ਐਲਾਨ ਕਰ ਸਕਦੀ ਹੈ, ਪਰ ਸਿੱਧੇ ਹੀ 7 ਸੀਟਾਂ ਦੇ ਉੱਪਰ ਉਮੀਦਵਾਰਾਂ ਨੂੰ ਐਲਾਨ ਕੇ ਸ਼੍ਰੋਮਣੀ ਅਕਾਲੀ ਦਲ ਨੇ ਸਭ ਨੂੰ ਹੈਰਾਨ ਕੀਤਾ ਹੈ। ਦਿਨ ਵੀ ਖਾਸ ਚੁਣਿਆ ਗਿਆ, ਖਾਲਸਾ ਸਿਰਜਣਾ ਦਿਵਸ, ਵਿਸਾਖੀ ਵਾਲਾ ਦਿਨ ਚੁਣਿਆ ਗਿਆ ਤੇ ਉਸ ਤੋਂ ਬਾਅਦ ਹੁਣ ਘੱਟੋ ਘੱਟ ਇਹ 7 ਜੋ ਉਮੀਦਵਾਰ ਨੇ, ਇਹ ਆਪੋ ਆਪਣੇ ਇਲਾਕਿਆਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਤੋਂ ਲੈ ਕੇ ਆਪਣੇ ਜੋ ਲੋਕਲ ਕੈਂਡੀਡੇਟ, ਲੋਕਲ ਕਾਰਕੁਨ ਨੇ, ਉਹਨਾਂ ਨਾਲ ਮਿਲ ਕੇ ਆਪਣੇ ਇਲਾਕਿਆਂ ਵਿੱਚ ਜਾਣਗੇ ਤੇ ਅੱਗੇ ਦੀ ਤਿਆਰੀ ਕਰਨਗੇ। ਤਾਂ ਹੁਣ 6 ਸੀਟਾਂ ਬਚੀਆਂ ਨੇ ਜਿਸ ਤੇ ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਦਾ ਐਲਾਨ ਕਰਨਾ ਹੈ। ਉਹਨਾਂ ਦੇ ਵਿੱਚ ਸਭ ਤੋਂ ਅਹਿਮ ਗੱਲ ਦੇਖਣ ਵਾਲੀ ਇਹ ਹੋਏਗੀ ਕਿ ਪਰਮਿੰਦਰ ਢੀਂਡਸਾ, ਜਿਨ੍ਹਾਂ ਨੂੰ ਸੰਗਰੂਰ ਤੋਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਇਹ ਟਿਕਟ ਮਿਲੇਗੀ, ਪਰ ਸੰਗਰੂਰ ਤੋਂ ਉਹਨਾਂ ਨੂੰ ਨਹੀਂ ਉਤਾਰਿਆ ਗਿਆ। ਤਾਂ ਸਭ ਦੇ ਮਨਾਂ ਦੇ ਵਿੱਚ ਸਵਾਲ ਇਹ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਲੜ ਰਹੇ ਨੇ ਤਾਂ ਕਿਹੜੀ ਸੀਟ ਤੋਂ ਲੜਨਗੇ ਤੇ ਕੀ ਅਗਲੀ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਆਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਤਾਂ ਇਸ ਵੇਲੇ ਦੀ ਅਹਿਮ ਖਬਰ ਇਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਸਿਆਸਤ ਵਿੱਚ ਸਭ ਨੂੰ ਹੈਰਾਨ ਕੀਤਾ ਹੈ ਤੇ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਹੁਣ 7 ਉਮੀਦਵਾਰਾਂ ਨੂੰ ਮੈਦਾਨ ਵਿੱਚ ਉਤਾਰ ਦਿੱਤਾ, ਜਿਹਦੇ ਵਿੱਚ ਅਹਿਮ ਸੀਟਾਂ ਨੇ ਪਟਿਆਲਾ, ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ, ਫਰੀਦਕੋਟ, ਸੰਗਰੂਰ, ਗੁਰਦਾਸਪੁਰ ਤੇ ਅਨੰਦਪੁਰ ਸਾਹਿਬ। ਇਹਨਾਂ ਸੱਤੇ ਅਹਿਮ ਸੀਟਾਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਮੀਦਵਾਰ ਉਤਾਰੇ ਨੇ ਤੇ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਅਗਲੀ ਲਿਸਟ ਕਦੋਂ ਆਉਂਦੀ ਹੈ ਤੇ ਉਸ ਲਿਸਟ ਵਿੱਚ ਕਿਹਨਾਂ ਕਿਹਨਾਂ ਦਾ ਨਾਮ ਹੋਏਗਾ। ਤੁਸੀਂ ਦੇਖਦੇ ਰਹੋ PTC news. ਧੰਨਵਾਦ।